ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ ਪਿੰਡ ਲੰਗਿਆਣਾ ਜੀ, ਤਹਿਸੀਲ ਬਾਈ ਨੂੰ ਪੈਂਦਾ
ਬਾਘਾ ਪੁਰਾਣਾ।
ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਮੋਗਾ ਜੀ। ਇੱਕ ਐਨੀਮਲ ਦੀ ਵੀਡੀਓ ਕਵਰ ਕੀਤੀ ਹੈ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੀਤ ਸਿੰਘ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9781123309।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਹੈ ਜੀ?
ਪਹਿਲਾ ਬਾਈ।
ਪਹਿਲਾ ਸੂਆ ਸੂਈ ਹੈ।
ਹਾਂ, ਸੂਈ ਨੂੰ ਅੱਜ ਚੌਥਾ ਦਿਨ ਹੋਇਆ ਉਹਨੂੰ ਸ਼ਾਮ ਨੂੰ।
ਕਦੋਂ ਸੂਈ ਹੈ ਜੀ? ਦੰਦੋ ਜੀ?
ਦੋ ਦੰਦ।
ਦੋ ਦੰਦ, ਬੱਚਾ ਹੀ ਹੈ ਜੀ?
ਹਾਂ।
ਠੀਕ ਹੈ, ਬੱਚਾ ਕੀ ਹੈ ਜੀ?
ਕੱਟੀ ਆ ਜੀ ਮਗਰ।
ਕੱਟੀ ਬਹੁਤ ਚੰਗੀ ਹੈ। ਸੀਮਨ ਰਿਕਾਰਡ ਹੈਗਾ ਕੱਟੀ ਦਾ ਜੀ?
ਹਾਂ, HDL ਦੀ ਹੈ ਸਰਕਾਰੀ ਜੀ।
ਠੀਕ ਹੈ, HDL ਹਰਿਆਣੇ ਦਾ।
ਹਰਿਆਣੇ ਦੇ, ਹਾਂਜੀ।
ਠੀਕ ਆ, ਆਪ ਵੀ ਹਰਿਆਣੇ ਦੀ ਹੈ ਜੀ?
ਹਾਂ, ਉੱਥੋਂ ਲਿਆਂਦੇ ਜੀ, ਉਧਰ ਹੀ, ਹਾਂ।
ਠੀਕ ਆ, ਆਪ ਵੀ ਹਰਿਆਣੇ ਦੀ ਆ।
ਹਾਂਜੀ।
ਤੇ ਬੱਚਾ ਵੀ ਮਗਰ ਹਰਿਆਣੇ ਦਾ ਜੀ।
ਹਾਂ, ਹਾਂਜੀ।
ਠੀਕ ਆ ਬਾਈ, ਹੁਣ ਬੌਲਾ ਕੇ ਦੁੱਧ ਆ ਜੀ?
ਹੁਣ ਅੱਜ ਚੌਥਾ ਸ਼ਾਮ ਨੂੰ ਦਿਨ ਹੋਣਾ ਤੇ ਬੋਲਾ ਸਮਝ ਲਓ ਦੁੱਧ 10 ਕਿਲੋ ਤਿਆਰ ਆ।
ਜਿਹੜੀ 10 ਕਿਲੋ ਬੌਲਾ ਸਮਝਣਾ, ਬੌਲਾ ਸਮਝ ਲਓ, ਦੁੱਧ ਸਮਝ, 10 ਕਿਲੋ ਭਾਂਡੇ ਚ ਪਾਉਣਾ, ਜੋਕ ਕੇ ਦੇ ਦਾਂਗੇ।
ਹਾਂ, ਦੁੱਧ ਸੋਹਣਾ ਦਸ, ਹਾਂ। 10 ਕਿਲੋ ਤਿਆਰ ਆ, ਹਾਂਜੀ, ਹਾਂ। ਦੇ ਦਾਂਗੇ, ਹਾਂਜੀ ਹਾਂ।
ਥਣਾਂ ਦੀ ਓਕੇ ਆ ਜੀ?
ਹਾਂਜੀ, ਗਾਰੰਟੀ ਆ ਫੁੱਲ।
ਠੰਡੀ ਸੀਲ ਵੀ ਪੂਰੀ ਆ?
ਪੂਰੀ ਆਈ ਫੁੱਲ, ਹਾਂ।
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਜੀ। ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ, 10:57 ਮਿੰਟ ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਹੁਣ ਚਵਾਈ ਬਾਈ 18 ਕਿਲੋ ਦਾ ਰਿਕਾਰਡ ਹੈ।
ਇਹਦੀ ਮਾਂ ਦਾ 18 ਕਿਲੋ ਦਾ ਰਿਕਾਰਡ ਸੀ। ਹਾਂਜੀ, ਹਾਂ, ਹਾਂਜੀ।
ਹਰਿਆਣੇ ਦੀ ਝੋਟੀ ਆ ਜੀ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ ਤੇ ਮਗਰ ਵੀ ਟੌਪ ਦੀ ਕੱਟੀ ਆ ਜੀ। ਪੂਰਾ ਗੋਲ ਕੁੰਡਾ ਸਿੰਗ ਜੀ, ਸੋਹਣੀ ਫੇਸ ਕੁਆਲਿਟੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਕੋਈ ਵਾਸਤਾ ਨਹੀਂ, ਠੰਡੀ ਸੀ।
ਬਾਈ ਕਹਿੰਦਾ 10 ਕਿਲੋ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
10 ਕਿਲੋ ਕਿਹਾ ਤਾਂ 10 ਕਿਲੋ ਨੈਟ ਤਿਆਰ ਹੋਊਗਾ। 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀ ਵੀਰ ਆਪਦੀ ਮਿਲਕਿੰਗ ਕਰ ਸਕਦਾ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਦੇ ਜੂਗੀ 12 ਕਿਲੋ ਖੁੱਲਾ।
ਠੀਕ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਬਾਕੀ ਸੇਵਾ ਦੇ।
12 ਕਿਲੋ ਬਾਈ ਕਹਿੰਦਾ ਖੁੱਲਾ ਦੁੱਧ ਦੇ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ।
10 ਕਿਲੋ ਤਾਂ ਹੁਣ ਚੌਥੇ ਦਿਨ ਦੇ ਸੂਈ ਥੱਲੇ।
ਸਹੀ ਗੱਲ, ਚੌਥੇ ਦਿਨ ਦੀ ਸੂਈ, ਬਾਕੀ ਵੀਰੇ ਬੱਚਾ ਹੀ ਆ ਹਜੇ, ਕੱਦ ਵੀ ਕਰਮ ਵਾਲੀ ਕਰੂਗੀ ਤੇ ਹਾਈਟ ਵੀ ਹੋਰ ਵੱਧ ਜਾਣੀ ਹੈ ਜੀ।
ਹਾਂਜੀ, ਹਾਂ। ਹੂੰ। ਕੋਈ ਨਹੀਂ, ਠੰਡੀ ਸੀ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਜੇ ਮਰਜ਼ੀ ਹੱਥ ਲਾਈਓ।
ਡਿਮਾਂਡ? ਠੀਕ ਹੈ ਜੀ, ਡਿਮਾਂਡ ਵੀਰੇ ਜਾਇਜ਼ ਜੀ ਇਹਦੀ?
ਡਿਮਾਂਡ 1.5 ਕਰਦੇ, ਕਰ ਦਾਂਗੇ ਮਾਨਤਾਨ ਵਿੱਚੋਂ।
ਹੋ ਜੂ ਮਾਨਤਾਨ।
ਹਾਂਜੀ, ਹਾਂ, ਖੁੱਲਾ ਕਰ ਦਾਂਗੇ।
ਠੀਕ ਹੈ ਜੀ, 1,05,000 ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜੀ। 1,05,000 ਚ ਤੁਹਾਨੂੰ ਨਗ ਮਿਲ ਜਾਣੇ ਆ ਦੋ ਜੀ। ਮਗਰ ਹਰਿਆਣੇ ਦੇ ਸਰਕਾਰੀ ਸੀਮਨ HTL ਜੀ, HTL ਸੀਮਨ ਦੀ ਕੱਟੀ ਹੈ ਜੀ।
ਹਾਂਜੀ, ਹਾਂ, ਸਰਕਾਰੀ।
ਬਾਕੀ ਆਪ ਵੀ ਕਰਮ ਵਾਲੀ ਚੰਗੀ ਹੈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਸੀਲ ਸਲੱਗ ਪੂਰੀ ਹੈ ਜੀ।
ਇਹ ਆਪ M29 ਦੀ ਆ।
ਠੀਕ ਆ, ਆਪ M29 ਦੀ ਤੇ ਮਗਰ ਬੱਚਾ ਵੀ ਚੰਗਾ ਜੀ।
M29 ਦੀ, ਹਾਂਜੀ ਹਾਂਜੀ।
ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਇਹ ਨਾਲ ਇੱਕ ਆਪਣੀ ਚੋਈ ਵੀ ਦੱਸ ਦਿੰਦਾ।
ਠੀਕ ਆ ਜੀ, ਹਾਂਜੀ, 6:30 ਵਜੇ ਚਵਾਈ ਕੀਤੀ ਆ, 6:30 ਵਜੇ ਚਵਾਈ ਕੀਤੀ ਆ।
ਹਾਂ, 6:30 ਚਾਹੀਏ। ਕੋਈ ਆਪਣਾ ਟਾਈਮ ਟੂਮ ਨਹੀਂ, ਉਹ ਵਪਾਰੀਆਂ ਦਾ ਕੰਮ।
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਜੀ। 10:58 ਮਿੰਟ ਹੋ ਗਏ 11 ਵਜੇ ਦਾ ਜੀ।
ਹੂੰ
ਜੱਜਮੈਂਟ ਉਹ ਹਿਸਾਬ ਨਾਲ ਕਰੋ, ਸ਼ਾਮ ਨੂੰ ਫਸਿਆ ਪਿਆ ਹੋਣਾ ਹਵਾਨਾ।
ਹੂੰ।
ਧੰਨਵਾਦ ਜੀ।